ਜੁਗੋ ਜੁਗ ਅਟੱਲ ਤਖਤ ਚਵਰ ਛਤਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਮੀਰੀ ਤੇ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਤਲਵਾਰ ਦੇ ਧਨੀ ਸਤਿਗੁਰੂ, ਜਿਨ੍ਹਾਂ ਨੇ ਇਸ ਮਨੁੱਖਤਾ ਦੀ ਭਲਾਈ ਖਾਤਰ ਜਿੱਥੇ ਗੁਰੂ ਨਾਨਕ ਦੇ ਉਸ ਮਿਸ਼ਨ ਦਾ ਸ਼ਬਦ ਦਾ ਪ੍ਰਚਾਰ ਕੀਤਾ, ਉੱਥੇ ਸਮੇਂ ਦੀਆਂ ਸਰਕਾਰਾਂ ਦੇ ਜ਼ੁਲਮ ਨੂੰ ਰੋਕਣ ਦੀ ਖਾਤਰ ਸਤਿਗੁਰਾਂ ਨੇ ਤਲਵਾਰ ਵੀ ਉਠਾਈ। ਮੀਰੀ ਤੇ ਪੀਰੀ ਦਾ ਸੁਮੇਲ, ਭਗਤੀ ਤੇ ਸ਼ਕਤੀ ਨੂੰ ਇਕੱਠਿਆਂ ਕਰਨ ਵਾਲੇ। ਜਦ ਛੇਵੇਂ ਪਾਤਸ਼ਾਹ ਤਖਤ ਤੇ ਬੈਠੇ, ਪੰਜਵੇਂ ਪਾਤਸ਼ਾਹ ਤੋਂ ਬਾਅਦ ਜਿੱਥੇ ਭਾਈ ਗੁਰਦਾਸ ਜੀ ਕਹਿੰਦੇ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਬਾਰੋ ਬਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ। ਛੇਵੇਂ ਪਾਤਸ਼ਾਹ ਦਲ ਭੰਜਨ ਸਤਿਗੁਰੂ ਜਦ ਅਕਾਲ ਤਖਤ ਦੀ ਮਹਾਰਾਜ ਕਹਿੰਦੇ ਰਚਨਾ ਕਰਾਂਗੇ, ਬਾਬੇ ਬੁੱਢੇ ਨੂੰ ਕਹਿਣ ਲੱਗੇ ਸਹਿਲੀ ਟੋਪੀ ਪਾਸੇ ਰੱਖ ਦਿਓ, ਜਿਹੜੀ ਰਸਮ ਸੀ, ਦੋ ਤਲਵਾਰਾਂ ਲਿਆਓ। ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ, ਜਿਨ੍ਹਾਂ ਨੂੰ ਢਾਡੀ ਨੱਥਾ ਤੇ ਅਬਦੁੱਲਾ ਜਦ ਮਹਾਰਾਜ ਨੇ ਬੁਲਾਏ ਨਾ ਸਟੇਜ ਤੇ, ਸਤਿਗੁਰੂ ਕਹਿੰਦੇ ਕੋਈ ਚੜ੍ਹਦੀ ਕਲਾ ਦੀ ਬਾਰ ਪੇਸ਼ ਕਰੋ, ਆ ਜਿਹੜੀਆਂ ਮੂਹਰੇ ਸੰਗਤਾਂ ਬੈਠੀਆਂ ਨੇ ਇਹਨਾਂ ਵਿੱਚ ਜੋਸ਼ ਭਰ ਜਾਵੇ, ਕਿਉਂਕਿ ਇਹਨਾਂ ਵਿੱਚੋਂ ਮੈਂ ਉਹ ਸੂਰਮੇ ਪੈਦਾ ਕਰਨੇ ਨੇ ਜਿਹੜੇ ਦਿੱਲੀ ਦੇ ਤਖਤ ਨਾਲ ਮੱਥਾ ਲਾਉਣ ਵਾਲੇ ਹੋਣਗੇ। ਫਿਰ ਉਹ ਢਾਡੀ ਨੱਥਾ ਤੇ ਅਬਦੁੱਲਾ, ਉਹਨਾਂ ਨੇ ਜਿਹੜੀਆਂ ਇਹ ਰਵਾਇਤਾਂ ਅਨੁਸਾਰ ਕਿਸੇ ਨੂੰ ਅਸੀਂ ਕੋਲਡਾ ਛੰਦ ਕਹਿੰਦੇ ਆ, ਕੋਈ ਬੈਂਤ ਕਹਿੰਦਾ, ਕੋਈ ਡੂਢਾ ਢਾਈਆ, ਇਹ ਚਾਲਾਂ ਹੁੰਦੀਆਂ ਨੇ। ਉਹਨਾਂ ਨੇ ਫਿਰ ਇੱਕ ਡੀਠ ਵਰਨ ਛੰਦ ਬੰਦ ਕੀਤਾ। ਡੀਠ ਵਰਨ ਛੰਦ ਕਹਿੰਦੇ ਨੇ ਇਹਨੂੰ। ਡਿੱਠੇ ਨੂੰ, ਹਾਲ ਨੂੰ, ਸਾਰੇ ਨੂੰ ਐ ਵੇਖ ਕੇ ਬਿਆਨ ਕਰ ਦੇਣਾ। ਢਾਡੀ ਨੱਥੇ ਤੇ ਅਬਦੁੱਲੇ ਨੇ ਜਦ ਮਹਾਰਾਜ ਦੀ ਸ਼ਾਨ ਤੱਕੀ ਤਖਤ ਤੇ ਬੈਠਿਆਂ ਦੀ, ਮਹਾਰਾਜ ਦੇ ਦੋ ਤਲਵਾਰਾਂ ਪਾਈਆਂ, ਮਹਾਰਾਜ ਦੇ ਮੱਥੇ ਤੇ ਹੀਰਿਆਂ ਜੜੀ ਕਲਗੀ ਲੱਗੀ, ਮਹਾਰਾਜ ਦਾ ਜੁੱਸਾ ਵੇਖਿਆ ਔਰ ਮਹਾਰਾਜ ਦੇ ਨਾਲ ਭਾਈ ਬਿਧੀ ਚੰਦ ਵਰਗੇ, ਪੈੜਾ ਮੋਖੇ ਵਰਗੇ ਜਦ ਮਹਾਨ ਸੂਰਮੇ ਤੱਕੇ, ਫਿਰ ਉਹ ਕਹਿ ਉੱਠੇ ਮਹਾਰਾਜ ਦੀ ਸਿਫਤ ਚ, ਕਹਿੰਦੇ ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰ ਦੀ, ਹਿੰਮਤ ਮਹਾ ਕੋਟ ਗੜ੍ਹ ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ ਮਾਰ ਦੁਸ਼ਟਾਂ ਕਰਨ ਤਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਜਦ ਇਹ ਆਵਾਜ਼ ਆਈ ਵੀ ਮਹਾਰਾਜ ਜਹਾਂਗੀਰ ਦਾ ਤਖਤ ਆ, ਤੇਰੇ ਤਖਤ ਦੀ ਰੀਸ ਨਹੀਂ ਕਰ ਸਕਦਾ, ਫਿਰ ਜਿਹੜੀ ਗੁਰੂ ਘਰ ਦੀ ਵਿਰੋਧੀ ਤਾਕਤ ਸੀ ਉਹਦਾ ਹਿਰਦਾ ਕੁਰਲਾ ਉੱਠਿਆ।
ਸਿਰ ਦੇ ਚੋਟੀ ਤੋਂ ਲੈ ਕੇ ਪੈਰਾਂ ਦੇ ਅੰਗੂਠੇ ਤੱਕ ਸੜਬਲ ਕੋਲੇ ਹੋ ਗਏ। ਪੰਜਵੇਂ ਪਾਤਸ਼ਾਹ ਦੇ ਜਾਣੀ ਜਿਹੜਾ ਭਰਾ ਸੀ ਵੱਡਾ ਪਿਰਥੀ ਚੰਦ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਤਾਇਆ ਲੱਗਦਾ ਸੀ, ਉਹਦਾ ਪੁੱਤਰ ਕਰਮ ਚੰਦ ਮਿਹਰਬਾਨ ਚੰਦੂ ਦਾ ਪੁੱਤਰ। ਇਹਨਾਂ ਨੇ ਜਾ ਕੇ ਦਿੱਲੀ ਸੀਆਈਡੀ ਰਿਪੋਰਟ ਦਿੱਤੀ ਮਹਾਰਾਜ ਛੇਵੇਂ ਪਾਤਸ਼ਾਹ ਦੀ। ਕਹਿਣ ਲੱਗੇ ਪੰਜਵੇਂ ਪਾਤਸ਼ਾਹ ਦਾ ਪੁੱਤਰ ਛੇਵਾਂ ਗੁਰੂ ਹਰਗੋਬਿੰਦ ਰਾਏ ਜਿਹੜਾ ਬੈਠਾ ਨਾ ਤਖਤ ਤੇ, ਉਹ ਇੰਨੀ ਕੁ ਪਾਵਰ ਕਾਇਮ ਕਰ ਗਿਆ, ਇੱਕ ਨਾ ਇੱਕ ਦਿਨ ਉਹ ਆ ਜਾਊਗਾ, ਆ ਦਿੱਲੀ ਦੇ ਤਖਤ ਤੇ ਕਾਬਜ ਹੋ ਜਾਣਗੇ, ਤੇਰਾ ਪਲਟਾ ਲਵਾ ਦੇਣਗੇ। ਜਹਾਂਗੀਰ ਘਬਰਾ ਗਿਆ, ਕਹਿਣ ਲੱਗਾ ਜਾਓ ਫਿਰ ਫੌਜ ਲੈ ਕੇ ਜਾਓ, ਦੇਖੋ ਖਾਓ ਕਿੰਨੀ ਕੁ ਉਹਦੇ ਵਿੱਚ ਪਾਵਰ ਆ, ਜੰਗ ਯੁੱਧ ਕਰੋ, ਮਲੀਆ ਮੇਟ ਕਰ ਦਿਓ ਅੰਮ੍ਰਿਤਸਰ ਦਾ। ਉਹਨੇ ਵਜ਼ੀਰ ਭੇਜਿਆ ਨਾਲ ਔਰ ਫੌਜ ਭੇਜੀ, ਕੁੰਜ ਬੇਗ ਜਰਨਲ ਔਰ ਵਜ਼ੀਰ ਖਾਨ ਵਜ਼ੀਰ ਆ ਗਏ ਮਹਾਰਾਜ ਨੂੰ ਮਿਲੇ ਆ ਕੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ। ਉਹਨਾਂ ਨੇ ਵੇਖਿਆ ਵੀ ਜਿਹੜੀ ਸੀਆਈਡੀ ਰਿਪੋਰਟ ਗਈ ਉਹ ਤਾਂ ਹੈ ਗਲਤ, ਕੋਈ ਜੰਗ ਯੁੱਧ ਕਰਨ ਦੀ ਤਾਂ ਨਹੀਂ ਲੋੜ, ਮਲੀਆ ਮੇਟ ਕਰਨ ਦੀ ਲੋੜ ਨਹੀਂ, ਆਪਾਂ ਸੁਲ੍ਹਾ ਸਫਾਈ ਨਾਲ ਹੀ ਗੱਲ ਕਰਦੇ ਆ, ਛੇਵੇਂ ਪਾਤਸ਼ਾਹ ਨੂੰ ਮਿਲੋ ਤਾਂ ਸਹੀ ਜਾ ਕੇ। ਜਦ ਛੇਵੇਂ ਪਾਤਸ਼ਾਹ ਨੂੰ ਮਿਲੇ ਮਹਾਰਾਜ, ਛੇਵੇਂ ਪਾਤਸ਼ਾਹ ਕਹਿਣ ਲੱਗੇ ਵੀ ਜੇ ਦਿੱਲੀ ਰਿਪੋਰਟ ਗਈ ਆ, ਬਾਦਸ਼ਾਹ ਜਹਾਂਗੀਰ ਨੇ ਸਾਨੂੰ ਬੁਲਾਇਆ ਹੈ, ਚਲੋ ਅਸੀਂ ਬਾਦਸ਼ਾਹ ਜਹਾਂਗੀਰ ਨੂੰ ਮਿਲ ਲੈਂਦੇ ਆ ਚੱਲ ਕੇ। ਜਦ ਮਹਾਰਾਜ ਨੇ ਤਿਆਰੀ ਕਰੀ ਨਾ ਤੁਰਨ ਦੀ ਦਿੱਲੀ ਨੂੰ, ਫਿਰ ਇੱਥੇ ਪ੍ਰੋਫੈਸਰ ਮੋਹਨ ਸਿੰਘ ਜੀ ਲਿਖਦੇ ਨੇ, ਆ ਸਾਡੀਆਂ ਮਾਤਾਵਾਂ ਬੈਠੀਆਂ। ਪ੍ਰੋਫੈਸਰ ਮੋਹਨ ਸਿੰਘ ਕਹਿੰਦੇ ਮਾਂ ਇੱਕ ਦੁਨੀਆ ਦਾ ਉਹ ਘਣਛਾਵਾਂ ਬੂਟਾ ਹੈ ਸਾਰੀ ਬਨਸਪਤੀ ਵਿੱਚੋਂ, ਵੈਸੇ ਬਹੁਤ ਜਾਣੀ ਸੋਹਲ ਤੋਂ ਸੋਹਲ ਚਮੇਲੀ ਵਰਗੇ ਵੀ ਪੌਦੇ ਇਸ ਬਨਸਪਤੀ ਵਿੱਚ ਨੇ ਜਿਹੜੇ ਸਭ ਤੋਂ ਸੋਹਲ ਫੁੱਲ ਨੇ ਜਿਨ੍ਹਾਂ ਦੇ, ਪਰ ਉਹਨਾਂ ਦੇ ਫੁੱਲ ਉਦੋਂ ਮੁਰਝਾਉਂਦੇ ਨੇ ਜਦ ਉਹ ਬੂਟੇ ਦੀ ਜੜ ਸੁੱਕ ਜਾਂਦੀ ਹੈ। ਉਹ ਕਹਿੰਦੇ ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਏ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ, ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਸੁੱਕ ਜਾਂਦੇ, ਐ ਪਰ ਫੁੱਲਾਂ ਵੇਖ ਕੁਮਲਾਇਆ ਇਹ ਬੂਟਾ ਸੁੱਕ ਜਾਏ। ਜਦ ਮਾਂ ਦੇ ਫੁੱਲ ਨੂੰ, ਉਹਦੇ ਬੱਚੇ ਨੂੰ ਜਾਂ ਬੱਚੀ ਨੂੰ ਕੋਈ ਆਂਚ ਆਉਂਦੀ ਆ, ਮਾਂ ਦਾ ਦਿਲ ਕਰਲਾਉਂਦਾ, ਹਾਏ ਹਾਏ ਦੀ ਆਵਾਜ਼ ਨਿਕਲਦੀ ਹੈ। ਹੁਣ ਮਾਤਾ ਗੰਗਾ ਉਹ ਮਾਂ ਹੈ ਜਿਹਨੇ ਦੁਨੀਆ ਦੇ ਤਾਨੇ ਮਿਹਣੇ ਸਹੇ, ਜਿਹਨੂੰ ਮਹਾਰਾਜ ਪੰਜਵੇਂ ਪਾਤਸ਼ਾਹ ਦੀ ਭਰਜਾਈ ਔਰ ਧੰਨ ਮਾਤਾ ਗੰਗਾ ਜੀ ਦੀ ਜਾਣੀ ਜਠਾਣੀ ਕਹਿ ਲੋ ਕਰਮੋ, ਇਹ ਮਿਹਣੇ ਮਾਰਦੀ ਸੀ ਵੀ ਇਹ ਔਤਰੇ ਚਲੇ ਜਾਣਗੇ ਸੰਸਾਰ ਤੋਂ, ਇਹਦੀ ਕੁੱਖ ਨੂੰ ਭਾਗ ਨਹੀਂ ਲੱਗੇ। ਜਿਹਨੇ ਆਪਦੇ ਪੁੱਤਰ ਦੀ ਪ੍ਰਾਪਤੀ ਦੀ ਖਾਤਰ ਬਾਬੇ ਬੁੱਢੇ ਦੇ ਦਰ ਤੇ ਜਾ ਕੇ ਝੋਲੀ ਅੱਡੀ, ਜਿਹਨੇ ਹੱਥੀਂ ਪ੍ਰਸ਼ਾਦੇ ਤਿਆਰ ਕਰਕੇ, ਹੱਥੀਂ ਲੱਸੀ ਰਿੜਕ ਕੇ, ਦੁੱਧ ਮੱਖਣ ਤਿਆਰ ਕਰਕੇ, ਹੱਥੀਂ ਟੋਕਰਾ ਸਿਰ ਦੇ ਉੱਤੇ ਧਰ ਕੇ, ਜਿਹੜੀ ਪੈਦਲ ਚੱਲ ਕੇ ਬੀੜ ਬਾਬਾ ਬੁੱਢਾ ਸਾਹਿਬ ਦੇ ਜਾ ਕੇ ਬਾਬੇ ਬੁੱਢੇ ਤੋਂ ਜਿਹੜਾ ਪੁੱਤਰ ਬਖਸ਼ਾਇਆ ਹੋਵੇ।
ਜਦ ਇਹ ਮਾਂ ਨੂੰ ਲੱਗੇ ਵੀ ਹੁਣ ਮੇਰਾ ਪੁੱਤਰ ਦਿੱਲੀ ਨੂੰ ਚੱਲਿਆ, ਦਿੱਲੀ ਦੇ ਵਿੱਚ ਉਹ ਜ਼ਾਲਮ ਚੰਦੂ ਵਰਗੇ ਚੰਡਾਲ ਬੈਠੇ ਨੇ ਜਿਨ੍ਹਾਂ ਨੇ ਕਦੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਨੂੰ ਲਾਹੌਰ ਬੁਲਾ ਕੇ ਤੱਤੀ ਤਵੀ ਤੇ ਬਹਾਇਆ। ਮੇਰਾ ਪਤੀ ਜੇ ਇਸ ਅੰਮ੍ਰਿਤਸਰ ਚੋਂ ਪੈਰ ਪੱਟ ਕੇ ਲਾਹੌਰ ਗਿਆ, ਮੈਂ ਉਹਦਾ ਮੁੜ ਕੇ ਦੀਦਾਰ ਨਹੀਂ ਕਰ ਸਕੀ। ਅੱਜ ਮੇਰਾ ਪੁੱਤਰ ਪੈਰ ਪੱਟ ਕੇ ਦਿੱਲੀ ਨੂੰ ਜਾਣ ਚੱਲਿਆ, ਦਿੱਲੀ ਵਿੱਚ ਉਹੀ ਜ਼ਾਲਮ ਬੈਠੇ ਨੇ, ਕਿਤੇ ਕੋਈ ਭਾਣਾ ਨਾ ਵਾਪਰ ਜੇ। ਉਹ ਮਾਂ ਦੇ ਹਿਰਦੇ ਵਿੱਚ ਇੱਕ ਪਿਆਰ ਨੇ ਛੱਲ ਮਾਰੀ ਹੈ ਔਰ ਉਹ ਛੱਲ ਅਥਰੂ ਬਣ ਕੇ ਮਾਤਾ ਗੰਗਾ ਦੇ ਨੈਣਾਂ ਵਿੱਚ ਆਏ ਨੇ ਔਰ ਮਾਤਾ ਗੰਗਾ ਨੈਣਾਂ ਵਿੱਚੋਂ ਨੀਰ ਡੋਲ ਕੇ ਇੱਕ ਆਪਣੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਕਹਿਣ ਲੱਗੀ, ਪੁੱਤਰਾ ਮੈਂ ਤੇਰਾ ਦਿੱਲੀ ਜਾਣਾ ਪਸੰਦ ਨਹੀਂ ਕਰਦੀ, ਦਿੱਲੀ ਜ਼ਾਲਮ ਲੋਕ ਬੈਠੇ ਨੇ। ਮਾਤਾ ਗੰਗਾ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਰੋਕਣ ਦਾ ਯਤਨ ਕਰ ਰਹੀ ਹੈ, ਮੇਰੇ ਸਾਥੀ ਬੇਨਤੀ ਇਉਂ ਕਰ ਰਹੇ ਹੋ।
ਲਾ ਸੀਨੇ ਸਤਿਗੁਰ ਨੂੰ ਮਾਤਾ ਹਉਕੇ ਲੈ ਲੈ ਬੋਲੇ ਆ, ਕਮਲਾਂ ਜਿਹੀਆਂ ਨੈਣਾਂ ਚੋਂ ਪਰ ਪਰ ਨੀਰ ਨੇਤਰੋਂ ਡੋਲੇ ਆ, ਕਮਲਾਂ ਜਿਹੀਆਂ ਨੈਣਾਂ ਚੋਂ ਪਰ ਪਰ ਨੀਰ ਨੇਤਰੋਂ ਡੋਲੇ।
ਬੁਝ ਦਿਲ ਦਾ ਦੀਪ ਗਿਆ ਛਾ ਗਈ ਰਾਤ ਜਗਤ ਵਿੱਚ ਸਾਰੇ, ਮੈਂ ਕਿਸ ਵਿਧ ਤੋਰ ਦਿਆਂ ਦਿੱਲੀ ਜ਼ਾਲਮ ਨੇ ਹਥਿਆਰੇ, ਮੈਂ ਕਿਸ ਵਿਧ ਤੋਰ ਦਿਆਂ ਦਿੱਲੀ ਜ਼ਾਲਮ ਨੇ ਹਥਿਆਰੇ।
ਗੰਗਾ ਦਾ ਬਹਿਣ ਜਿਵੇਂ ਉੱਠੀਆਂ ਦਿਲ ਦਰਿਆ ਚੋਂ ਛੱਲਾਂ, ਕਰ ਓਹਲੇ ਅੱਖੀਆਂ ਤੋਂ ਪੁੱਤਰਾ ਕਿਵੇਂ ਵਿਛੋੜਾ ਝੱਲਾਂ, ਕਰ ਓਹਲੇ ਅੱਖੀਆਂ ਤੋਂ ਪੁੱਤਰਾ ਕਿਵੇਂ ਵਿਛੋੜੇ ਝੱਲਾਂ।
ਬੁਝ ਦਿਲ ਦਾ ਦੀਪ ਗਿਆ ਛਾ ਗਈ ਰਾਤ ਜਗਤ ਵਿੱਚ ਸਾਰੇ, ਮੈਂ ਕਿਸ ਵਿਧ ਤੋਰ ਦਿਆਂ ਦਿੱਲੀ ਜ਼ਾਲਮ ਨੇ ਹਥਿਆਰੇ, ਮੈਂ ਕਿਸ ਵਿਧ ਤੋਰ ਦਿਆਂ ਦਿੱਲੀ ਜ਼ਾਲਮ ਨੇ ਹਥਿਆਰੇ।
ਉਹ ਪਾਠ ਜਲਮ ਦੇ ਚੋਂ ਅੱਜ ਤੱਕ ਦਿਸਣ ਮੱਚਦੀਆਂ ਲਾਟਾਂ, ਮੈਂ ਤੇਰੇ ਆਉਣ ਦੀਆਂ ਪੁੱਤਰਾ ਕਿਵੇਂ ਉਡੀਕੂੰ ਬਾਟਾਂ, ਮੈਂ ਤੇਰੇ ਆਉਣ ਦੀਆਂ ਪੁੱਤਰਾ ਕਿਵੇਂ ਉਡੀਕੂੰ ਬਾਟਾਂ।
ਓਏ ਬੇੜੀ ਕਿਸਮਤ ਦੀ ਡੁੱਬਦੀ ਦੀਂਦੀ ਅੱਧ ਵਿਚਕਾਰੇ, ਮੈਂ ਕਿਸ ਵਿਧ ਤੋਰ ਦਿਆਂ ਦਿੱਲੀ ਜ਼ਾਲਮ ਨੇ ਹਥਿਆਰੇ, ਮੈਂ ਕਿਸ ਵਿਧ ਤੋਰ ਦਿਆਂ ਦਿੱਲੀ ਜ਼ਾਲਮ ਨੇ ਹਥਿਆਰੇ।
ਹੋਈ ਇੱਕ ਜੋਬਨ ਸਿਖਰਾਂ ਤੇ ਦੂਜੀਆਂ ਪੈਨੀਆਂ ਦੋ ਕਿਰਪਾਨਾਂ, ਇੱਕ ਜੋਬਨ ਸਿਖਰਾਂ ਤੇ ਦੂਜੀਆਂ ਪੈਨੀਆਂ ਦੋ ਕਿਰਪਾਨਾਂ। ਏ ਝਲਕਾਂ ਨੂਰ ਦੀਆਂ, ਏ ਝਲਕਾਂ ਨੂਰ ਦੀਆਂ, ਝੱਲੂ ਕੈਸੇ ਬੁਰਾ ਜਮਾਨਾ।
ਹੋਣੀ ਡੁੱਬ ਜਾਣੀ ਨੇ ਕਿਉਂ ਸਾਡੇ ਤੇ ਜਾਲ ਪਸਾਰੇ, ਮੈਂ ਕਿਸ ਵਿਧ ਤੋਰ ਦਿਆਂ ਦਿੱਲੀ ਜ਼ਾਲਮ ਨੇ ਹਥਿਆਰੇ, ਮੈਂ ਕਿਸ ਵਿਧ ਤੋਰ ਦਿਆਂ ਦਿੱਲੀ ਜ਼ਾਲਮ ਨੇ ਹਥਿਆਰੇ।
ਇਹ ਸਾਜ਼ਿਸ਼ ਚੰਦੂ ਦੀ ਆਉਂਦਾ ਹਜੇ ਪੇਟ ਨਹੀਂ ਭਰਿਆ, ਹਜੇ ਪੇਟ ਨਹੀਂ ਭਰਿਆ। ਉਪਮਾ ਗੁਰਗੱਦੀ ਦੀ ਉਹ ਤੋਂ ਨਹੀਂ ਜੰਮਦਾ ਜਰਿਆ, ਉਪਮਾ ਗੁਰਗੱਦੀ ਦੀ ਉਹ ਤੋਂ ਨਹੀਂ ਜੰਮਦਾ ਜਰਿਆ।
ਉਹ ਛੱਡ ਸ਼ਹਿਰ ਲਾਹੌਰ ਗਿਆ ਜੋ ਨਿਤ ਪਿਛਲਾ ਖੋਰ ਚਤਾਰੇ, ਪਿਛਲਾ ਖੋਰ ਚਤਾਰੇ, ਮੈਂ ਕਿਸ ਵਿਧ ਤੋਰ ਦਿਆਂ ਦਿੱਲੀ ਜ਼ਾਲਮ ਨਹੀਂ ਹਥਿਆਰੇ, ਮੈਂ ਕਿਸ ਵਿਧ ਤੋਰ ਦਿਆਂ ਦਿੱਲੀ ਜ਼ਾਲਮ ਨਹੀਂ ਹਥਿਆਰੇ।
ਏ ਮਹਿਫਲ ਦਿੱਲੀ ਦੀ ਕਾਜੀ ਮੁੱਲਾ ਮੁਸਲਮ ਸਾਣੇ, ਇਨਸਾਫ ਨਹੀਂ ਉਥੇ ਜਿਹੜਾ ਦੁੱਧੋਂ ਪਾਣੀ ਛਾਣੇ, ਇਨਸਾਫ ਨਹੀਂ ਉਥੇ ਜਿਹੜਾ ਦੁੱਧੋਂ ਪਾਣੀ ਛਾਣੇ।
ਹੋ ਤੈਨੂੰ ਤੱਕ ਜਾਉਂਦੀ ਸੀ ਮੈਂ ਇੱਕ ਰੁੱਖੜਾ ਨਦੀ ਕਿਨਾਰੇ, ਮੈਂ ਕਿਸ ਵਿਧ ਤੋਰ ਦਿਆਂ ਦਿੱਲੀ ਜ਼ਾਲਮ ਨੇ ਹਥਿਆਰੇ, ਮੈਂ ਕਿਸ ਵਿਧ ਤੋਰ ਦਿਆਂ ਦਿੱਲੀ ਜ਼ਾਲਮ ਨੇ ਹਥਿਆਰੇ।
ਇਹ ਖਬਰਾਂ ਸੁਣ ਸੁਣ ਕੇ ਚਿਹਰੇ ਸੰਗਤ ਦੇ ਮੁਰਝਾਏ, ਸੰਗਤ ਦੇ ਮੁਰਝਾਏ। ਅੰਮ੍ਰਿਤਸਰ ਨਗਰੀ ਤੇ ਬੱਦਲ ਆਣ ਗਮਾਂ ਦੇ ਛਾਏ, ਅੰਮ੍ਰਿਤਸਰ ਨਗਰੀ ਤੇ ਬੱਦਲ ਆਣ ਗਮਾਂ ਦੇ ਛਾਏ।
ਓ ਇਹ ਖਬਰ ਬਰਾੜ ਬੁਰੀ ਸੁਣ ਕੇ ਸੰਗਤ ਕਿਵੇਂ ਸਹਾਰੇ, ਮੈਂ ਕਿਸ ਵਿਧ ਤੋਰ ਦਿਆਂ ਦਿੱਲੀ ਜ਼ਾਲਮ ਨੇ ਹਥਿਆਰੇ, ਮੈਂ ਕਿਸ ਵਿਧ ਤੋਰ ਦਿਆਂ ਦਿੱਲੀ ਜ਼ਾਲਮ ਨੇ ਹਥਿਆਰੇ।
ਇੱਥੋਂ ਪੰਜ ਤੀਰ ਇਤਿਹਾਸ ਕਹਿੰਦਾ ਛੱਡੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ। ਉਦੋਂ ਪਹਿਲਾਂ ਊਂ ਤਾਂ ਦੌਧਰ ਨਗਰ ਨੂੰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਵੀ ਨਵਾਜਿਆ, ਪਰ ਜਦ ਇਸ ਸਥਾਨ ਤੇ ਸਤਿਗੁਰੂ ਆਏ ਉਸ ਵੇਲੇ ਪੰਜ ਤੀਰ ਇੱਥੋਂ ਛੱਡ ਕੇ ਦੌਧਰ ਨੂੰ ਨਵਾਜਿਆ। ਔਰ ਜਦ ਮਹਾਰਾਜ ਦੀ ਜੰਗ ਲੜ ਕੇ ਮਹਾਰਾਜ ਆਏ ਉਸ ਵੇਲੇ ਦੌਧਰ ਵਿੱਚ ਚਰਨ ਮੁਬਾਰਕ ਪਾ ਕੇ ਨਵਾਜਿਆ।
ਬਹੁਤ ਹੀ ਸਤਿਕਾਰਯੋਗ ਗੁਰਸੰਗਤਾਂ Daudhar ਨਗਰ ਤੋਂ ਮਾਣ ਕਰਦੀਆਂ, ਸਤਿਗੁਰੂ ਕਿਰਪਾ ਕਰਨ। ਮਾਤਾ ਗੰਗਾ ਜੀ ਕਹਿਣ ਲੱਗੇ, ਦਿੱਲੀ ਵਿੱਚ ਉਹ ਲੋਕ ਬੈਠੇ ਨੇ ਜਿਹੜੇ ਇਸ ਗੁਰੂ ਨਾਨਕ ਦੇ ਦਰਬਾਰ ਦੀ ਚੜ੍ਹਦੀ ਕਲਾ ਵੇਖ ਨਹੀਂ ਸਕਦੇ। ਉਪਮਾ ਗੁਰ ਗਤੀ ਦੀ ਉਹ ਤੋਂ ਨਹੀਂ ਜਾਮਦਾ ਜਰਿਆ, ਛੱਡ ਸ਼ਹਿਰ ਲਾਹੌਰ ਗਿਆ ਉਹਦਾ ਅਜੇ ਪੇਟ ਨਹੀਂ ਭਰਿਆ। ਇਹ ਸਾਜ਼ਿਸ਼ ਚੰਦੂ ਦੀ, ਜਿਹਨੇ ਤੇਰੇ ਪਿਤਾ ਗੁਰੂ ਅਰਜਨ ਦੇਵ ਨੂੰ ਲਾਹੌਰ ਵਿੱਚ ਤੱਤੀ ਤਵੀ ਤੇ ਬਹਾਇਆ, ਉਹਦੀ ਕੋਈ ਚਾਲ ਹੋਊ, ਕੋਈ ਭਾਣਾ ਨਾ ਵਰਤ ਜੇ। ਪਰ ਮਹਾਰਾਜ ਛੇਵੇਂ ਪਾਤਸ਼ਾਹ ਦਾ ਇੱਥੇ ਬਿਆਨ ਤੱਕਿਓ, ਮੈਂ ਬਹੁਤਾ ਸਮਾਂ ਨਹੀਂ ਲਾਉਣਾ। ਮਹਾਰਾਜ ਛੇਵੇਂ ਪਾਤਸ਼ਾਹ ਕਹਿੰਦੇ, ਮਹਾ ਘਬਰਾ ਨਾ, ਉਹ ਸਮਾਂ ਲੰਘ ਗਿਆ। ਪੰਜਵੇਂ ਪਾਤਸ਼ਾਹ ਤਿੱਕਰ ਸ਼ਾਂਤੀ ਰੱਖੀ ਗੁਰੂ ਨਾਨਕ ਦੇ ਘਰ ਨੇ, ਸਿੱਖੀ ਵਿੱਚ ਮੋੜ ਆ ਗਿਆ। ਆਹ ਦੋ ਤਲਵਾਰਾਂ ਮੈਂ ਐਵੇਂ ਨਹੀਂ ਪਾਈਆਂ ਮੀਰੀ ਤੇ ਪੀਰੀ ਦੀਆਂ। ਜਿੱਥੇ ਗੁਰੂ ਨਾਨਕ ਦਾ ਮਿਸ਼ਨ ਇਸ ਘਰ ਵਿੱਚ ਭਗਤੀ ਕਾਇਮ ਰਹੂਗੀ, ਉੱਥੇ ਭਗਤੀ ਦੇ ਨਾਲ ਸ਼ਕਤੀ ਨੂੰ ਮੈਂ ਜੋੜਿਆ। ਇੱਕ ਹੱਥ ਮਾਲਾ, ਇੱਕ ਹੱਥ ਖੰਡਾ, ਝੁੱਲਣਾ ਗੁਰੂ ਨਾਨਕ ਦਾ ਝੰਡਾ, ਕੱਢਣਾ ਮੁਗਲ ਰਾਜ ਦਾ ਕੰਡਾ, ਬਿਨ ਮਤਲਬ ਤੋਂ ਖਹਿਣਾ ਨਾ, ਮੈਂ ਜੱਗ ਤੇ ਰੜਕ ਮੜਕ ਨਾਲ ਜਾਣਾ, ਕਿਸੇ ਤੋਂ ਡਰ ਕੇ ਰਹਿਣਾ ਨਾ।
ਹੋ ਮਾਤਾ ਕਰੇ ਪੋਲੀਆਂ ਗੱਲਾਂ, ਮੈਂ ਤਾਂ ਚਾਲ ਆਪਣੀ ਚੱਲਾਂ। ਰੋਕ ਕੌਣ ਸਮੁੰਦਰ ਛੱਲਾ, ਰੋਕ ਕੌਣ ਸਮੁੰਦਰ ਛੱਲਾ, ਜਲ ਕੁਝੀਆਂ ਵਿੱਚ ਪੈਣਾ ਨਾ, ਜੱਗ ਤੇ ਅਣਖ ਮੜਕ ਨਾਲ ਰਹਿਣਾ, ਕਿਸੇ ਤੋਂ ਡਰ ਕੇ ਰਹਿਣਾ ਨਾ, ਜੱਗ ਤੇ ਅਣਖ ਮੜਕ ਨਾਲ ਰਹਿਣਾ।
ਉਹ ਸਾਡੇ ਸਤਿਗੁਰ ਦੀ ਸੱਚ ਸਾਖੀ, ਕਰਨੀ ਮਜਲੂਮਾਂ ਦੀ ਰਾਖੀ, ਸਾਨੂੰ ਸੇਵਾ ਪੂਜਾ ਪਾਖੀ, ਸਾਨੂੰ ਸੇਵਾ ਪੂਜਾ ਪਾਖੀ, ਹੋਰ ਦਾ ਨਾ ਵੀ ਲੈਣਾ ਨਾ, ਜੱਗ ਤੇ ਅਣਖ ਮੜਕ ਨਾਲ ਜਿਉਣਾ, ਕਿਸੇ ਤੋਂ ਡਰ ਕੇ ਰਹਿਣਾ ਨਾ, ਉਹ ਜੱਗ ਤੇ ਅਣਖ ਮੜਕ ਨਾਲ ਜਿਉਣਾ।
ਉਹ ਸਤਿਗੁਰ ਅਲਫ ਇਸ਼ਕ ਦਾ ਪੜ ਕੇ, ਹੱਥ ਵਿੱਚ ਗਦਾ ਗਰੀਬੀ ਫੜ ਕੇ, ਦਿੱਲੀ ਜਿਦਰ ਚੌਂਕਣੀ ਰੜਕੇ, ਚਾਂਦਨੀ ਚੌਂਕ ਜਿਗਰ ਵਿੱਚ ਰੜਕੇ, ਮਾਰ ਚੌਂਕੜੇ ਬਹਿਣਾ ਨਾ, ਜੱਗ ਤੇ ਅਣਖ ਮੜਕ ਨਾਲ ਜਿਉਣਾ, ਕਿਸੇ ਤੋਂ ਡਰ ਕੇ ਰਹਿਣਾ ਨਾ, ਜੱਗ ਤੇ ਅਣਖ ਮੜਕ ਨਾਲ ਜਿਉਣਾ।
ਮੇਰੇ ਸ਼ਸਤਰ ਧਾਰੀ ਸੂਰੇ, ਝੁਕਣੇ ਨਹੀਂ ਕਿਸੇ ਦੇ ਮੂਰੇ, ਚੱਲਣੇ ਮੁਸ਼ਕਲ ਵਾਲੇ ਕੰਗੂਰੇ, ਚੱਲਣੇ ਮੁਸ਼ਕਲ ਵਾਲੇ ਕੰਗੂਰੇ, ਕਿਸੇ ਦਾ ਦਬਕਾ ਸਹਿਣਾ ਨਾ, ਜੱਗ ਤੇ ਅਣਖ ਮੜਕ ਨਾਲ ਜਿਉਣਾ, ਕਿਸੇ ਤੋਂ ਡਰ ਕੇ ਰਹਿਣਾ ਨਾ, ਉਹ ਜੱਗ ਤੇ ਅਣਖ ਮੜਕ ਨਾਲ ਜਿਉਣਾ।
ਹੋ ਸਾਡੇ ਖੰਡੇ ਮਾਹਲਾ ਮਣ ਕੇ, ਸਾਡੇ ਖੰਡੇ ਮਾਲਾ ਮਣ ਕੇ, ਹੁਣ ਨੀ ਪੈਣਾ ਬੁੱਝ ਦਿਲ ਬਣ ਕੇ, ਤੁਰਨ ਤੌਣੇ ਆਪਣੀ ਤਣਕੇ, ਤੁਰਨ ਤੌਣੇ ਆਪਣੀ ਤਣਕੇ, ਨੀਵੀਂ ਪਾ ਕੇ ਰਹਿਣਾ ਨਾ, ਜੱਗ ਤੇ ਅਣਖ ਮੜਕ ਨਾਲ ਜਿਉਣਾ, ਕਿਸੇ ਤੋਂ ਡਰ ਕੇ ਰਹਿਣਾ ਨਾ, ਜੱਗ ਤੇ ਅਣਖ ਮੜਕ ਨਾਲ ਜਿਉਣਾ।
ਹੋ ਝੁੱਲਣਾ ਗੁਰੂ ਨਾਨਕ ਦਾ ਝੰਡਾ, ਇੱਕ ਹੱਥ ਮਾਲਾ ਇੱਕ ਹੱਥ ਖੰਡਾ, ਕੱਢਣਾ ਮੁਗਲ ਰਾਜ ਦਾ ਕੰਡਾ, ਕੱਢਣਾ ਮੁਗਲ ਰਾਜ ਦਾ ਕੰਡਾ, ਬਿਨ ਮਤਲਬ ਤੋਂ ਖਹਿਣਾ ਨਾ, ਜੱਗ ਤੇ ਅਣਖ ਮੜਕ ਨਾਲ ਜਿਉਣਾ, ਕਿਸੇ ਤੋਂ ਡਰ ਕੇ ਰਹਿਣਾ ਨਾ, ਉਹ ਜੱਗ ਤੇ ਅਣਖ ਮੜਕ ਨਾਲ ਜਿਉਣਾ।
ਹੋ ਸਤਿਗੁਰ ਮਾਤਾ ਨੂੰ ਸਮਝਾਵੇ, ਗੋਦੀ ਪਾਈ ਕੇ ਲਾਡ ਲੜਾਵੇ, ਲੱਖ ਤੂਫਾਨ ਬਰਾੜਾ ਆਵੇ, ਲੱਖ ਤੂਫਾਨ ਬਰਾੜਾ ਆਵੇ, ਤੁਸੀਂ ਕਾਹਦੇ ਘਬਰਾਉਣਾ ਨਾ, ਜੱਗ ਤੇ
ਅਣਖ ਮੜਕ ਨਾਲ ਜਿਉਣਾ, ਕਿਸੇ ਤੋਂ ਡਰ ਕੇ ਰਹਿਣਾ ਨਾ, ਜੱਗ ਤੇ ਅਣਖ ਮੜਕ ਨਾਲ ਜਿਉਣਾ।
ਇਹ ਬਚਨ ਕਰਕੇ ਫਿਰ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਿੱਲੀ ਨੂੰ ਰਵਾਨਾ ਹੋਏ। ਮਜਨੂ ਦੇ ਟਿੱਲੇ ਜਾ ਕੇ ਡੇਰਾ ਕੀਤਾ, ਜਿੱਥੇ ਬਾਦਸ਼ਾਹ ਜਹਾਂਗੀਰ ਨੇ ਫਿਰ ਮਹਾਰਾਜ ਨਾਲ ਮਿਲਾਪ ਕੀਤਾ। ਬੜੀਆਂ ਕਰਾਮਾਤਾਂ ਮਹਾਰਾਜ ਛੇਵੇਂ ਪਾਤਸ਼ਾਹ ਦੀਆਂ ਤੱਕੀਆਂ ਬਾਦਸ਼ਾਹ ਜਹਾਂਗੀਰ ਨੇ, ਔਰ ਚੰਦੂ ਦੀਆਂ ਸਾਜ਼ਿਸ਼ਾਂ ਦੇ ਕਾਰਨ ਗਵਾਲੀਅਰ ਜੇਲ੍ਹ 'ਚ ਵੀ ਮਹਾਰਾਜ ਰਹੇ। ਚਲੋ ਆਓ, ਇਸ਼ਾਰਾ ਹੋ ਗਿਆ, ਮੈਂ ਤਾਂ ਸਮੇਂ ਦੇ ਮੁਤਾਬਕ ਚਲੋ ਸਮਾਪਤੀ ਕਰਨ ਲੱਗਾ ਸੀ, ਪਰ ਇਹ ਪਿਆਰ ਦੀਆਂ ਬਾਤਾਂ ਨੇ। ਸਾਰੇ ਸਾਡੇ ਜਿਹੜੇ ਜਥੇ ਵੀ ਨੇ ਉਹ ਵੀ ਸਤਿਕਾਰਯੋਗ ਨੇ, ਕਿਉਂਕਿ ਮੇਰਾ ਮਨ ਹੁੰਦਾ ਹੈ ਵੀ ਇੱਕ ਤੋਂ ਇੱਕ ਝੜੇਂਦੀਆਂ ਕੌਣ ਜਾਣੇ ਮੇਰਾ ਨਾਮ ਜੀਓ। ਸਾਡੇ ਤੋਂ ਸਾਰੇ ਹੀ ਚੰਗੇ ਨੇ ਜਿੰਨੇ ਬਾਅਦ ਵਿੱਚ ਗਾਉਣ ਵਾਲੇ ਨੇ, ਪਰ ਫਿਰ ਵੀ ਇਲਾਕਾ ਆਪਣਾ ਆਪਦਾ, ਸੰਗਤ ਆਪਦੀ ਹੈ, ਤੁਸੀਂ ਪਿਆਰ ਕਰਦੇ ਹੋ। ਬਹੁਤ ਹੀ ਸਤਿਕਾਰਯੋਗ ਵੀਰ ਗੋਬਿੰਦਰ ਸਿੰਘ ਜੀ ਜਿੰਦੀ ਰਣੀਏ ਵਾਲੇ ਸਾਡੇ ਹਰਮਨ ਪਿਆਰੇ ਨੇ, ਹਰੇਕ ਸਟੇਜ ਤੇ ਇਹਨਾਂ ਦੇ ਨਾਲ ਮਿਲਾਪ ਹੁੰਦਾ ਹੈ। ਪੂਜਨੀਕ ਮਹਾਂਪੁਰਸ਼ ਬਾਬਾ ਪ੍ਰਦੀਪ ਸਿੰਘ ਜੀ ਨਹਿਰ ਵਾਲੀ ਗਊਸ਼ਾਲਾ ਸੰਤ ਆਸ਼ਰਮ ਬੱਧਨੀ ਕਲਾਂ ਵਾਲੇ, ਔਰ ਬਹੁਤ ਸਤਿਕਾਰਯੋਗ ਮਹਾਂਪੁਰਸ਼ ਬਾਬਾ ਬਲਵੀਰ ਸਿੰਘ ਜੀ ਰਣੀਏ ਵਾਲੇ, ਜਿਨ੍ਹਾਂ ਦੇ ਬਚਪਨ ਤੋਂ ਸ਼ਰਧਾਲੂ ਨੇ, ਉਹਨਾਂ ਦੇ ਵੀ ਚਰਨ ਸੇਵਕ ਹੋਣ ਦੇ ਕਾਰਨ ਇਹ ਪ੍ਰੇਮ ਕਰਦੇ ਨੇ। ਉਹ ਇੱਕ ਕਵਿਤਾ ਦਾ ਹੋਰ ਇਸ਼ਾਰਾ ਹੋ ਗਿਆ, ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ, ਕਵਿਤਾ ਹੀ ਤੱਕੋ। ਮਜਨੂ ਦੇ ਟਿੱਲੇ ਜਦ ਮਹਾਰਾਜ ਛੇਵੇਂ ਪਾਤਸ਼ਾਹ ਗਏ, ਇਤਿਹਾਸ ਕਹਿੰਦਾ ਬਾਦਸ਼ਾਹ ਜਹਾਂਗੀਰ ਉਸ ਵੇਲੇ ਰਾਜਸਥਾਨ ਦੇ ਦੌਰੇ ਤੇ ਗਿਆ ਹੋਇਆ ਸੀ। ਮਹਾਰਾਜ ਦੀ ਕਰਾਮਾਤ ਪਹਿਲਾਂ ਜਿਹੜੇ ਉਹਦੇ ਵਜ਼ੀਰ ਸੀ ਕਾਜੀ ਮੁੱਲਾ ਮਲਾਣੇ, ਜਿਹੜੇ ਹੁਕਮ ਲਾਉਂਦੇ ਹੁੰਦੇ ਫਤਵੇ, ਉਹ ਵੇਖ ਚੁੱਕੇ ਸੀ।
ਜਦ ਬਾਦਸ਼ਾਹ ਆਇਆ, ਉਹਨਾਂ ਨੇ ਸਮਝਾਉਣਾ ਕਰਿਆ, ਕਹਿੰਦੇ ਪਰਖੀ ਨਾ, ਅਜਮਾਇਸ਼ ਨਾ ਕਰੀ ਕੋਈ ਛੇਵੇਂ ਗੁਰੂ ਦੀ। ਸਾਮਾ ਖੁਦਾ ਹੈ, ਧਰਤੀ ਤੇ ਆਇਆ ਗੁਰੂ ਨਾਨਕ ਦੀ ਛੇਵੀਂ ਜੋਤ। ਜਿੱਥੇ ਸਾਡੇ ਬਗਦਾਦ ਦੇ ਲੋਕ ਗੁਰੂ ਨਾਨਕ ਦੀ ਪੂਜਾ, ਉਹਦੀ ਜੋਤ ਧੂਫ ਕਰਦੇ ਨੇ, ਉਹਦੀ ਛੇਵੀਂ ਜੋਤ ਆ, ਸਾਮਾ ਰੱਬ ਆ, ਪਰਖਣ ਦੀ ਲੋੜ ਨਹੀਂ। ਪਰ ਉਹ ਬਾਦਸ਼ਾਹ ਕਹਿੰਦਾ ਮੈਂ ਪਰਖ ਕਰੂੰ। ਉਹ ਮਹਾਰਾਜ ਛੇਵੇਂ ਪਾਤਸ਼ਾਹ ਦੇ ਕੋਲੇ ਆ ਗਿਆ। ਉਹਦੇ ਦੋ ਇਰਾਦੇ ਸੀ ਦਿਲ ਦੇ। ਉਹਨੇ ਸੋਚਿਆ ਵੀ ਮਹਾਰਾਜ ਮੈਂ ਛੇਵੇਂ ਪਾਤਸ਼ਾਹ ਨੂੰ ਕਹਿ ਦਿੰਦਾ ਵੀ ਇੱਕ ਸ਼ੇਰ ਪੈਂਦਾ ਜਮਨਾ ਦੇ ਘਾਟ ਤੇ ਬੁੱਕਦਾ, ਖੂੰਖਾਰ ਸ਼ੇਰ ਹੈ, ਉਹਦਾ ਮਹਾਰਾਜ ਕਿਸੇ ਸੇਵਕ ਨੂੰ ਕਹਿ ਕੇ ਸ਼ਿਕਾਰ ਕਰੋ। ਵੀ ਜੇ ਮਹਾਰਾਜ ਆਪ ਸ਼ਿਕਾਰ ਨੂੰ ਤੁਰ ਪਏ, ਉਮਰ ਹੈ ਇਹਨਾਂ ਦੀ ਛੋਟੀ, ਜੇ ਸ਼ੇਰ ਨੇ ਇਹਨਾਂ ਦਾ ਵੱਧ ਕਰਤਾ, ਇਹਨਾਂ ਦਾ ਖੂਨ ਕਰਤਾ, ਤਾਂ ਵੀ ਮੇਰੇ ਸਿਰ ਦਾ ਡਰ ਚੱਕਿਆ ਜਾਊ। ਜੇ ਇਹਨਾਂ ਨੇ ਸ਼ੇਰ ਦਾ ਸ਼ਿਕਾਰ ਕਰਤਾ, ਫਿਰ ਮੈਨੂੰ ਅੰਦਾਜ਼ਾ ਹੋ ਜੂ ਵੀ ਇਹਨਾਂ 'ਚ ਪਾਵਰ ਤਾਕਤ ਹੈ ਕਿੰਨੀ ਕੁ। ਉਹ ਆਪਦੇ ਦਿਲ ਦੇ ਬਲਬਲੇ ਲੈ ਕੇ ਮਹਾਰਾਜ ਨੂੰ ਕਹਿੰਦਾ, ਮਹਾਰਾਜ ਆ ਤੁਹਾਡੇ ਜਿਹੜੇ ਸ਼ਸਤਰਧਾਰੀ ਸੂਰਮੇ ਨੇ, ਬਿਧੀ ਚੰਦ ਪੈੜੇ ਮੋਖੇ ਵਰਗੇ, ਇਹਨਾਂ ਚੋਂ ਕਿਸੇ ਸਿੱਖ ਦੀ ਡਿਊਟੀ ਲਾਓ, ਜਮਨਾ ਦੇ ਕਿਨਾਰੇ ਸ਼ੇਰ ਬੁੱਕਦਾ ਜੀਹਤੋਂ ਦੁਨੀਆ ਭੈ ਖਾਂਦੀ ਹੈ। ਤੇ ਮਹਾਰਾਜ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਜਾਣੀ ਜਾਣ ਸਤਿਗੁਰੂ ਕਹਿਣ ਲੱਗੇ, ਬਾਦਸ਼ਾਹ ਜਿਹੜੀਆਂ ਤੇਰੇ ਢਿੱਡ 'ਚ ਨੇ ਉਹ ਸਾਡੇ ਨਹੁੰਆਂ 'ਚ ਨੇ, ਅਸੀਂ ਸਭ ਜਾਣਦੇ ਆਂ। ਇਰਾਦਾ ਤੇਰਾ ਇਹ ਆ ਵੀ ਮਹਾਰਾਜ ਆਪ ਸ਼ੇਰ ਦਾ ਸ਼ਿਕਾਰ ਕਰਨ, ਲੈ ਅਸੀਂ ਤੇਰੇ ਸਾਹਮਣੇ ਸਾਡੇ ਨਾਲ ਚੱਲੀ, ਸ਼ੇਰ ਦਾ ਸ਼ਿਕਾਰ ਕਰਾਂਗੇ। ਮਹਾਰਾਜ ਜਿਵੇਂ ਉਸ ਜਮਨਾ ਦੇ ਕੰਢੇ ਤੇ ਉਸ ਖੂਨੀ ਸ਼ੇਰ ਦਾ ਸ਼ਿਕਾਰ ਕਰਦੇ ਨੇ, ਉਹਨਾਂ ਲਾਈਨਾਂ ਨੂੰ ਮੇਰੇ ਸਾਥੀ ਜੋਗਿੰਦਰ ਸਿੰਘ ਤੇ ਤਰਸੇਮ ਸਿੰਘ, ਦਾਸ ਮਨਪ੍ਰੀਤ ਸਿੰਘ ਮਾਨ Daudhar Wala Kavishari Jatha ਬੇਨਤੀ ਹੈ, ਇਉਂ ਕਰ ਰਿਹਾ।
ਰਾਜਾ ਹੱਠ ਦਾ ਪੂਰਾ ਤਖਤ ਵੇਖੇ ਸਤਿਗੁਰ ਦੀ, ਰਾਜਾ ਹੱਠ ਦਾ ਪੂਰਾ ਤਖਤ ਵੇਖੇ ਸਤਿਗੁਰ ਦੀ, ਮੀਰੀ ਪੀਰੀ ਤਾਈ ਜਹਾਂਗੀਰ ਅਜਮਾਵੇ।
ਉਹ ਕੰਢੇ ਜਮਨਾ ਦੇ ਇੱਕ ਸ਼ੇਰਵਣੀ ਵਿੱਚ ਰਹਿੰਦਾ ਸੀ, ਕੰਢੇ ਜਮਨਾ ਦੇ ਇੱਕ ਸ਼ੇਰਵਣੀ ਵਿੱਚ ਰਹਿੰਦਾ ਸੀ, ਬੁੱਕਦਾ ਧਰਤ ਹਲਾਵੇ ਭੈ ਦੁਨੀਆ ਨੂੰ ਆਵੇ।
ਕੀਤੀ ਜਹਾਂਗੀਰ ਨੇ ਸਤਿਗੁਰ ਜੀ ਨੂੰ ਬੇਨਤੀ, ਕੀਤੀ ਜਹਾਂਗੀਰ ਨੇ ਸਤਿਗੁਰ ਜੀ ਨੂੰ ਬੇਨਤੀ, ਜੇ ਕੋਈ ਤੁਹਾਡਾ ਯੋਧਾ ਰਣ ਵਿੱਚ ਹੱਥ ਦਿਖਲਾਵੇ।
ਉਹ ਸਤਿਗੁਰ ਕਹਿੰਦੇ ਇਹ ਤਾਂ ਬਾਤ ਮਾਮੂਲੀ ਬਾਦਸ਼ਾਹ, ਸੱਚ ਆਖਾਂ ਸਤਿਗੁਰ ਕਹਿੰਦੇ ਇਹ ਤਾਂ ਬਾਤ ਮਾਮੂਲੀ ਬਾਦਸ਼ਾਹ, ਨਾ ਤਾਕਤ ਨਹੀਂ ਸ਼ੇਰ ਦੀ ਰਣ ਵਿੱਚ ਪੈਰ ਆਵੇ।
ਹੱਥ ਵਿੱਚ ਤੇਗ ਪਕੜ ਕੇ ਟਾਲੀ ਉਠਾਈ ਸਤਿਗੁਰ ਨੇ। ਹੱਥ ਵਿੱਚ ਤੇਗ ਪਕੜ ਕੇ ਟਾਲੀ ਉਠਾਈ ਸਤਿਗੁਰ ਨੇ। ਕੱਸਿਆ ਕਮਰ ਕਸੇ ਨੂੰ ਦੁਨੀਆ ਦਰਸ਼ਨ ਪਾਵੇ।
ਓ ਸਤਿਗੁਰ ਤਿਆਰੀ ਕਰਕੇ ਘਾਟ ਲੰਘ ਗਏ ਜਮਨਾ ਦੀ। ਸਤਿਗੁਰ ਤਿਆਰੀ ਕਰਕੇ ਘਾਟ ਲੰਘ ਗਏ ਜਮਨਾ ਦੀ। ਦਰਸ਼ਨ ਕਰਦੀ ਦੁਨੀਆ ਸਭ ਦਾ ਦਿਲ ਦਹਿਲਾਵੇ।
ਜਾ ਕੇ ਘੋਰ ਬਣੀ ਮਈਆ ਸੁੱਤਾ ਸ਼ੇਰ ਜਗਾਉਂਦੇ ਨੇ। ਜਾ ਕੇ ਘੋਰ ਬਣੀ ਮਈਆ ਸੁੱਤਾ ਸ਼ੇਰ ਜਗਾਉਂਦੇ ਨੇ। ਆ ਕੇ ਨਾਲ ਹੀ ਅਸਾਂ ਦੇ ਮੱਥਾ ਸਨਮੁਖ ਲਾਵੇ।
ਉਹ ਸੁਣ ਕੇ ਬੋਲ ਮਰਦ ਦੇ ਸ਼ੇਰ ਗਰਜਿਆ ਬੱਦਲ ਜਿਉਂ ਸੱਚ ਆਖਾਂ। ਸੁਣ ਕੇ ਬੋਲ ਮਰਦ ਦੇ ਸ਼ੇਰ ਗਰਜਿਆ ਬੱਦਲ ਜਿਉਂ, ਧਰਤੀ ਅੰਬਰ ਡੋਲੇ ਸਤਿਗੁਰ ਦੇ ਬਲ ਧਾਏ।
ਪੰਜਾ ਢਾਲ ਬੋਝ ਕੇ ਤੇਗ ਬਹਾਈ ਸਤਿਗੁਰ ਨੇ। ਪੰਜਾ ਢਾਲ ਬੋਝ ਕੇ ਤੇਗ ਬਹਾਈ ਸਤਿਗੁਰ ਨੇ। ਟੁਕੜੇ ਉਸ ਸ਼ੇਰ ਦੇ ਦੋ ਤੋਂ ਚਾਰ ਬਣਾਏ।
ਹੋਇ ਆਵੇ ਭੈ ਸਤਿਗੁਰ ਤੋਂ ਜਹਾਂਗੀਰ ਵੀ ਕੰਬ ਗਿਆ। ਆਵੇ ਭੈ ਸਤਿਗੁਰ ਤੋਂ ਜਹਾਂਗੀਰ ਵੀ ਕੰਬ ਗਿਆ।
ਕੀ ਕੀ ਸਤਿਗੁਰ ਜੀ ਦੀ
ਸਿਫਤ ਬਰਾੜ ਸੁਣਾਵੇ।
ਇਹ ਨੇ ਮੇਰੇ ਸਤਿਗੁਰ ਸ਼ਹਿਨਸ਼ਾਹ ਦੀਆਂ ਸਿਫਤਾਂ, ਜਿੰਨੀਆਂ ਵੀ ਕਰੀਆਂ ਜਾਣ ਓਨੀਆਂ ਥੋੜੀਆਂ ਨੇ। ਸਾਡੇ ਉਸਤਾਦ ਗਿਆਨੀ ਗੁਰਨਾਮ ਸਿੰਘ ਜੀ ਬਰਾੜ ਸਾਹਿਬ ਲਿਖਦੇ ਨੇ, ਜਦ ਮਹਾਰਾਜ ਨੇ ਸ਼ੇਰ ਦਾ ਸ਼ਿਕਾਰ ਕੀਤਾ, ਦੋ ਤੋਂ ਚਾਰ ਟੋਟੇ ਕੀਤੇ, ਸ਼ੇਰ ਦਾ ਭੈ ਤਾਂ ਚੱਕਿਆ ਗਿਆ, ਪਰ ਜਹਾਂਗੀਰ ਬਾਦਸ਼ਾਹ ਮਹਾਰਾਜ ਦੇ ਭੈ ਵੇਖ ਕੇ ਕੰਬ ਗਿਆ। ਆਵੇ ਭੈ ਸਤਿਗੁਰ ਤੋਂ ਜਹਾਂਗੀਰ ਵੀ ਕੰਬ ਗਿਆ। ਕੀ ਕੀ ਸਤਿਗੁਰ ਜੀ ਦੀ ਸਿਫਤ ਬਰਾੜ ਸੁਣਾਵੇ। ਆਓ ਇਹਨਾਂ ਸ਼ਬਦਾਂ ਦੇ ਨਾਲ ਖਿਮਾ ਦੇ ਜਾਚਕ, ਸਮੁੱਚੀ ਗੁਰਸੰਗਤ ਦਾ, ਪ੍ਰਬੰਧਕ ਕਮੇਟੀ ਦਾ ਕੋਟਨ ਬਾਰ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਨਮਸਕਾਰ ਕਰਦਾ ਹੋਇਆ ਤੁਹਾਡਾ ਆਪਣਾ Daudhar Wala Jatha ਫਤਿਹ ਬੁਲਾਉਂਦਾ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।